ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ IDP ਦੇ ਵੱਲੋਂ ਜਿਵੇਂ ਮਿਸਟਰ ਜਾਰਜ ਜੌਨ ਆਉਣਗੇ, ਉਹ ਇੱਥੇ ਜਿਵੇਂ ਸਟੂਡੈਂਟਸ ਨੂੰ IELTS ਦੇ ਉੱਪਰ ਇੱਕ ਸੈਸ਼ਨ ਦੇਣਗੇ 2 ਤੋਂ 2.5 ਘੰਟੇ ਦਾ। ਉਹ ਇੱਕ ਮਹੀਨੇ ਦੀ IELTS ਦੇ ਕਲਾਸ ਦੇ ਜਿਹੜਾ ਜਿੰਨਾ ਕੁ ਸਟੂਡੈਂਟ ਸਿੱਖ ਸਕਦਾ ਇੱਕ ਮਹੀਨੇ ਵਿੱਚ, ਉਹਦੇ ਬਰਾਬਰ ਹੈ। ਸੋ ਸਟੂਡੈਂਟਸ ਲਈ ਤਾਂ ਇਸ ਪੁਆਇੰਟ ਆਫ View ਤੋਂ ਉਹ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੈ। ਬਾਕੀ ਮੈਂ ਕਹਿੰਦਾ ਵੀ ਨਾਲ ਪੇਰੈਂਟਸ, ਮਾਪੇ ਜ਼ਰੂਰ ਆਉਣ, ਕਿਉਂਕਿ 7 ਤੋਂ 8 ਜਿਹੜੀਆਂ ਵੱਡੀਆਂ ਬੈਂਕਸ ਹੈ, ਉਹਨਾਂ ਦੇ ਵੀ ਰਿਪਰੈਜ਼ੈਂਟੇਟਿਵ ਆਉਣਗੇ, ਜਿਹੜੇ ਕਿ ਬੱਚਿਆਂ ਨੂੰ ਸਟੱਡੀ ਲੋਨ ਬਾਰੇ ਜਾਂ ਕੋਈ ਹੋਰ ਕਿਸੇ ਤਰੀਕੇ ਦੀ ਕੋਈ ਫਾਈਨੈਂਸ਼ੀਅਲ ਜਿਹੜੀ ਕੋਈ ਹੈਲਪ ਹੈ, ਉਹਦੇ ਬਾਰੇ ਜਾਗਰੂਕ ਕਰਨਗੇ।
ਇੱਕ ਕੀ ਇਹ ਸੈਮੀਨਾਰ ਦੇ ਵਿੱਚ ਕੀ ਫੀਸ ਹੈ ਕੋਈ?
ਨਹੀਂ ਜੀ, ਇਹ ਬਿਲਕੁਲ ਫ੍ਰੀ ਆਫ ਕਾਸਟ ਹੈ। ਨਾ ਤਾਂ ਇਹਦੀ ਕੋਈ ਰਜਿਸਟ੍ਰੇਸ਼ਨ ਫੀਸ ਹੈ, ਨਾ ਉਹਦੇ ਅੰਦਰ ਪਹੁੰਚ ਕੇ ਕੋਈ ਕੰਸਲਟੈਂਸੀ ਦੀ ਫੀਸ ਹੈ, ਨਾ ਕੋਈ ਉਹਦੇ ਵਿੱਚ ਜੋ ਕੋਈ ਰਿਫਰੈਸ਼ਮੈਂਟਸ ਆ, ਕੋਈ ਖਾਣ ਪੀਣ ਦਾ ਜਾਂ ਕਿਸੇ ਤਰੀਕੇ ਦੇ ਕੋਈ ਚਾਰਜੇਸ ਨਹੀਂ ਹੈ। ਬਿਲਕੁਲ ਫ੍ਰੀ ਹੈ। ਮਾਪੇ ਤੇ ਬੱਚੇ ਚਾਹੇ ਨਾਲ ਆਪਣੇ ਵਾਲਟ ਵੀ ਨਾ ਲੈ ਕੇ ਆਉਣ।
ਇਹਦੇ ਵਿੱਚ ਗੱਲ ਕਰੀਏ ਤਾਂ ਹੋਰ ਕੀ ਇਹਦੇ ਵਿੱਚ ਫੈਸਿਲਿਟੀ ਦਿੱਤੀ ਜਾਵੇਗੀ ਬੱਚਿਆਂ ਨੂੰ ਇਹਦੇ ਵਿੱਚ?
ਅਸੀਂ ਜਿਵੇਂ ਨਾਲ ਕੁਛ ਨਾ ਅਕੈਡਮੀਜ਼ ਨੂੰ ਬੁਲਾਇਆ ਹੋਇਆ ਹੈ, ਜਿਵੇਂ ਕੁਛ ਸਲੂਨ ਅਕੈਡਮੀਜ਼ ਹੈ, ਕੋਈ ਹੋਟਲ ਇੰਡਸਟਰੀ ਦੇ ਵੀ ਆ ਰਹੇ ਆ ਇੱਕ ਦੋ ਅਕੈਡਮੀਜ਼, ਜਿਵੇਂ ਨਾਲ ਕੋਈ ਡੈਂਟਿੰਗ ਪੇਂਟਿੰਗ ਦਾ ਜਿਵੇਂ ਅਕੈਡਮੀਜ਼, ਜਿਵੇਂ ਨਾਲ ਕੋਈ ਹੋਰ ਮਕੈਨੀਕਲ ਕੰਮਾਂ ਦੇ, ਜਿਵੇਂ ਕਾਰਾਂ ਦੀ ਰਿਪੇਅਰ ਐਂਡ ਆਲ। ਉਹਦੇ ਨਾਲ ਕੀ ਹੋਊਗਾ ਵੀ ਜਿਵੇਂ ਅੱਜ ਕੱਲ੍ਹ ਬਹੁਤ ਸਾਰੇ ਸਟੂਡੈਂਟਸ ਦੇ ਵਿੱਚ ਤੇ ਮਾਪਿਆਂ ਦੇ ਵਿੱਚ ਇੱਕ ਥੋੜ੍ਹਾ ਜਿਹਾ ਡਰ ਹੈ ਕਿ ਕੈਨੇਡਾ ਵਿੱਚ ਜਾ ਕੇ ਪਤਾ ਨਹੀਂ ਕੰਮ ਜਾਂ ਆਸਟ੍ਰੇਲੀਆ ਜਾ ਕੇ ਪਤਾ ਨਹੀਂ ਕੰਮ ਮਿਲਣਾ ਕਿ ਨਹੀਂ ਮਿਲਣਾ। ਸਪੈਸ਼ਲੀ ਕੈਨੇਡਾ ਨੂੰ ਲੈ ਕੇ ਇਹ ਥੋੜ੍ਹੇ ਜਿਹੀਆਂ ਰਿਊਮਰਸ ਹੈਗੇ ਆ। ਉਹਦੇ ਵਿੱਚ ਅਸੀਂ ਸਟੂਡੈਂਟਸ ਨੂੰ ਕਹਿੰਦੇ ਵੀ ਦੇਖੋ, ਹੁਣ ਜਿਵੇਂ 12ਵੀਂ ਕਲਾਸ ਦੇ ਉਹਨਾਂ ਦੇ ਪੇਪਰ ਹੋ ਗਏ ਜੀ, ਹੁਣ ਇਹਨਾਂ ਨੂੰ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ IELTS ਕਰ ਲੈਣ। IELTS ਕਰਨ ਤੋਂ ਬਾਅਦ ਭੂਆ, ਮਾਮੇ, ਮਾਸੀ ਕੋਲੇ ਪਿੱਛੋਂ ਜਾਣ ਸਟੂਡੈਂਟ, ਪਹਿਲਾਂ 2-2, 2.5-2.5 ਮਹੀਨੇ ਲਾ ਕੇ ਉੱਥੇ ਅਕੈਡਮੀਜ਼ ਆਉਣਗੀਆਂ, ਉਹ ਦੱਸਣਗੀਆਂ ਤੇ ਗਲੋਬਲ ਐਡੂਕੇਅਰ ਦੀ ਰੈਫਰੈਂਸ ਦੇ ਕੇ ਜਿੰਨੇ ਵੀ ਸਟੂਡੈਂਟ ਇਹਨਾਂ ਅਕੈਡਮੀਜ਼ ਵਿੱਚ ਐਡਮਿਸ਼ਨ ਲੈਣਗੇ, ਗਲੋਬਲ ਐਡੂਕੇਅਰ ਦਾ ਐਡਮਿਸ਼ਨ ਕਾਰਡ ਦਿਖਾ ਕੇ, ਆਇਡੈਂਟੀ ਕਾਰਡ ਦਿਖਾ ਕੇ ਉਹਨਾਂ ਨੂੰ ਡਿਸਕਾਊਂਟ ਵੀ ਮਿਲਣਗੇ। ਨਾਲ ਨਾਲ ਉਹਨਾਂ ਨੂੰ ਉਹ ਫਾਸਟ ਟਰੈਕ ਵਿੱਚ ਪਾ ਕੇ ਉਹ ਜਲਦੀ ਤੋਂ ਜਲਦੀ ਕੋਰਸ ਵੀ ਕਰਾਉਣਗੇ ਤੇ ਉਸ ਤੋਂ ਬਾਅਦ ਉਹ ਐਕਸਪੀਰੀਅੰਸ ਸਰਟੀਫਿਕੇਟ ਵੀ ਦੇਣਗੇ ਜੇ ਉਹਨਾਂ ਦੇ ਨਾਲ ਉਹ ਜੌਬ ਕਰਨਗੇ ਤਾਂ ਸਟੂਡੈਂਟ।
ਤਾਂ ਸਹੀ ਸਮਾਂ ਤੇ ਸਥਾਨ?
ਟਾਈਮ ਜੀ ਇਹਦਾ ਸਹੀ 10 ਵਜੇ ਸਟਾਰਟ ਹੋ ਜਾਣਾ। ਸੋ ਮੈਂ ਸਟੂਡੈਂਟਸ ਨੂੰ ਰਿਕੁਐਸਟ ਕਰਦਾ ਕਿ 9:30 ਵਜੇ ਤੱਕ ਉੱਥੇ ਆਪਣੇ ਮਾਪਿਆਂ ਦੇ ਨਾਲ ਪਹੁੰਚ ਜਾਣ। ਚਾਂਦ ਪੈਲੇਸ Faridkot ਵਿਖੇ ਹੋਊਗਾ 4 ਅਪ੍ਰੈਲ ਨੂੰ ਜੀ, ਸਵੇਰ 9:30 ਵਜੇ ਸਟਾਰਟ ਹੋ ਜਾਊ।
ਇਹਦੇ ਵਿੱਚ ਕੋਈ ਪਾਸਪੋਰਟ ਜਾਂ ਆਧਾਰ ਕਾਰਡ ਜਾਂ ਕੋਈ ਚੀਜ਼ ਲਿਆਉਣ ਦੀ ਲੋੜ ਹੈਗੀ ਕਿ ਸਿਰਫ ਇਕੱਲੇ ਵੈਸੇ ਹੀ ਹੁੰਦੇ?
ਬਿਲਕੁਲ ਨਹੀਂ ਜੀ, ਕੁਛ ਨਹੀਂ ਲੈ ਕੇ ਆਉਣਾ, ਨਾ ਕੋਈ ਡਾਕੂਮੈਂਟ ਨਾਲ ਲੈ ਕੇ ਆਉਣਾ, ਨਾ ਕੋਈ ਪੈਸੇ ਉੱਥੇ ਲੱਗਣੇ ਆ, ਕੁਛ ਵੀ ਨਹੀਂ ਹੈ। ਇਹ ਸਿਰਫ ਤੇ ਸਿਰਫ ਇੱਕ ਜਿਵੇਂ ਆਪਾਂ ਕਹਿੰਦੇ ਵੀ ਜਾਗਰੂਕਤਾ ਦਾ ਸੈਮੀਨਾਰ ਹੈ। ਮਾਪਿਆਂ ਨੂੰ ਤੇ ਬੱਚਿਆਂ ਨੂੰ ਜਾਗਰੂਕ ਕੀਤਾ ਜਾਣਾ ਹੈ, ਉਹਨਾਂ ਨੂੰ IELTS ਬਾਰੇ ਜਾਂ ਕੋਈ ਹੋਰ ਜਿਵੇਂ ਕੋਈ ਸਟੱਡੀ ਲੋਨ ਬਾਰੇ ਜਾਗਰੂਕ ਕੀਤਾ ਜਾਣਾ ਹੈ। ਐਂਡ ਇੱਕ ਚੀਜ਼ ਹੋਰ ਸ਼ਾਇਦ ਮੈਂ ਮੈਂਸ਼ਨ ਕਰਨੀ ਭੁੱਲ ਗਿਆ, ਇਹਦੇ ਵਿੱਚ ਅਸੀਂ 8 ਕੁ ਯੂਨੀਵਰਸਿਟੀਜ਼ ਨੂੰ ਤਾਂ ਫਾਲੋ ਕਰ ਰਹੇ ਹਾਂ, ਮਤਲਬ ਆਲਰੇਡੀ ਜਿਹਨਾਂ ਨਾਲ ਸਾਡੀ ਗੱਲਬਾਤ ਹੋ ਗਈ ਹੈ। ਸ਼ਾਇਦ ਇਸ ਤੋਂ ਵੱਧ ਵੀ ਜਾਣ। ਸਾਡੀ ਟਰਾਈ ਰਹੂਗੀ ਕਿ 10 ਤੋਂ 12 ਯੂਨੀਵਰਸਿਟੀਜ਼ ਜ਼ਰੂਰ ਆਉਣ, ਤਾਂ ਜੋ ਬੱਚੇ ਉਹਨਾਂ ਨਾਲ 1 ਟੂ 1 ਇੰਟਰੈਕਟ ਕਰਨ ਯੂਨੀਵਰਸਿਟੀ ਦੇ ਰਿਪਰੈਜ਼ੈਂਟੇਟਿਵਸ ਦੇ ਨਾਲ, ਕਿ ਉਹਨਾਂ ਨੇ ਜੇ ਕੋਈ ਕੋਰਸਸ ਜਾਂ ਕੋਈ ਆਪਣੀ ਫੀਸ ਬਾਰੇ ਜਾਂ ਕੋਈ ਕਿਹੜੇ ਕੋਰਸ ਲੈਣ ਉਹ ਆਪਣੀ ਪਾਰਟਿਕੂਲਰ ਸਟਰੀਮ ਤੋਂ ਬਾਅਦ, ਇਹਨਾਂ ਸਾਰੀਆਂ ਇਨਫੋਰਮੇਸ਼ਨ ਦੇ ਲਈ ਉੱਥੇ ਯੂਨੀਵਰਸਿਟੀਜ਼ ਦੇ ਰਿਪਰੈਜ਼ੈਂਟੇਟਿਵ ਵੀ ਆ ਰਹੇ ਆ।